ਅਠਾਸੀ ਰੁਪਏ ਤੋਂ ਰੇਟ ਸਟਾਰਟ ਹੋ ਜਾਂਦਾ
ਅਠਾਸੀ ਰੁਪਈਆਂ ਤੋਂ ਰੇਟ ਸਟਾਰਟ ਹੋ ਜਾਂਦਾ।
ਤੇ ਬਾਈ ਚੌਵੀ ਦੀਆਂ ਹੱਬਾਂ ਪਈਆਂ ਹੋਈਆਂ ਨੇ ਇਹਨੂੰ।
ਬਾਈ ਚੌਵੀ ਦੀਆਂ ਹੱਬਾਂ ਨੇ ਸਾਰਾ।
ਰੇਲ ਦਾ ਹਿੱਸਾ ਓਰੀਜਨਲ ਹੈ। ਇਹ ਦੀਵਾਲੀ ਤੱਕ ਆਪਾਂ ਲਾ ਕੇ ਦੇਵਾਂਗੇ ਫ੍ਰੀ,
ਦੀਵਾਲੀ ਤੱਕਰ ਅਠਾਸੀ ਰੁਪਈਆਂ 'ਚ ਹੀ ਲਾ ਕੇ ਦਿਓਗੇ?
ਅਠਾਸੀ ਰੁਪਈਆਂ 'ਚ ਹੀ ਲਾ ਦਾਂਗੇ ਯਾਰ, ਤਾਂ ਕਹਿਤਾ ਬਸ ਹੁਣ ਅਠਾਸੀ 'ਚ ਲਾ ਦਾਂਗੇ।
ਅਠਾਸੀ ਰੁਪਈਆਂ 'ਚ ਉਹੀ ਲਾ ਕੇ ਦਿਓਗੇ,
ਇਹ ਦੀਵਾਲੀ ਤੱਕ ਤੁਹਾਨੂੰ ਜਿੰਨੇ ਵੀ ਪਲਾਜ਼ਮਾ ਲੱਗੂਗੀ ਸਭ ਵਿੱਚੇ ਜੋਕ 'ਚ।
ਇਹ ਵੀ ਸਭ ਫ੍ਰੀ ਆ। ਅੱਜ ਤੁਹਾਡਾ ਆਪਾਂ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਕਰਾ ਦਾਂਗੇ ਟਰਾਲੀ ਮਗਰ। ਤੇ ਤੁਸੀਂ ਕਹੋਗੇ ਵੀ ਕਿਵੇਂ? ਅੱਜ ਆਪਾਂ ਅਜਿਹੀ ਜਗ੍ਹਾ ਤੇ ਪਹੁੰਚੇ ਆ ਜਿਹੜਾ ਰੇਟ ਨਾ ਤੁਹਾਨੂੰ ਪੂਰੇ ਪੰਜਾਬ, ਹਰਿਆਣਾ ਛੱਡੋ, ਪੂਰੇ ਇੰਡੀਆ 'ਚ ਨਹੀਂ ਮਿਲਣਾ ਹੈਗਾ, ਉਹ ਅੱਜ ਤੁਹਾਨੂੰ ਇੱਥੇ ਘੁਮਾਣ ਬ੍ਰਦਰ ਐਗਰੀ ਵਰਕਸ ਵਾਲਿਆਂ ਦੇ ਮਿਲ ਜੂਗਾ। ਤੇ ਅੱਜ ਆਪਾਂ ਖੜੇ ਹੋਏ ਆ ਘਰਾਂਚੋ ਦੇ ਨੇੜੇ ਝਨੇੜੀ ਪਿੰਡ ਦੇ ਵਿੱਚ। ਤੇ ਇੱਥੇ ਜਿਹੜਾ ਤੁਹਾਨੂੰ ਮੈਂ ਪਹਿਲਾਂ ਹੀ ਗੱਲ ਕਹੀ ਨਾ ਵੀ ਤੁਹਾਡਾ ਪੰਦਰਾਂ ਵੀਹ ਹਜ਼ਾਰ ਦਾ ਫਾਇਦਾ ਕਰਾ ਦੇਣਾ ਜਿਹੜਾ ਟਰਾਲੀ ਮਗਰ ਸਿੱਧਾ ਪਹਿਲਾਂ, ਜਿਹੜਾ ਰੇਟ ਤਾਂ ਬਾਅਦ ਦੀ ਗੱਲ ਹੈ, ਜਿਹੜਾ ਉੱਪਰਲਾ ਫਾਇਦਾ ਤੁਹਾਨੂੰ ਉਹ ਦਿਖਾ ਦਾ। ਜਿਵੇਂ ਨਾ ਟਰਾਲੀ ਦੇ ਉੱਤੇ ਲੋਗੋ ਲੱਗੇ ਹੁੰਦੇ ਆ, ਆਹ ਘੋੜੇ ਘੂੜੇ ਜਿਵੇਂ ਛਾਪੇ ਹੋਇਆ ਲੱਗਿਆ ਹੋਇਆ ਲੋਗੋ, ਮੜਾ ਕਿ ਇੱਧਰ ਦੀ ਬਈ ਸਾਈਡਾਂ ਤੇ ਦਿਖਾ ਦੇ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਆ ਕੋਈ ਵੀ ਲੋਗੋ ਆ, ਬਾਕੀ ਮੈਂ ਜਿਵੇਂ ਆਹ ਸਾਈਡ ਤੇ ਹੋ ਗਏ ਬਲਦ ਹੋ ਗਿਆ, ਆਹ ਪੰਜਾਬ ਦਾ ਨਕਸ਼ਾ, ਅਜਿਹੀਆਂ ਵੀ ਆਹ ਚੀਜ਼ਾਂ ਨਾ ਤੁਹਾਨੂੰ ਜਿਹੜੇ ਬਾਈ ਹੋਰੀ ਫ੍ਰੀ ਚਲਾ ਕੇ ਦੇਣਗੇ। ਤੇ ਜਿਹੜਾ ਸਭ ਤੋਂ ਵੱਡਾ ਫਾਇਦਾ ਇਹੀ ਹੋ ਗਿਆ ਜਿਹਤੇ ਆਪਣਾ ਕੀ ਅਲੱਗ ਤੋਂ ਹੀ ਖਰਚਾ ਆ ਜਾਂਦਾ ਹੁੰਦਾ ਗਾ। ਤੇ ਬਾਕੀ ਗੱਲਬਾਤ ਆਪਾਂ ਬਾਈ ਹੋਰਾਂ ਦੇ ਨਾਲ ਕਰਦੇ ਆਂਗੇ ਵੀ ਕੀ ਰੇਟ ਰਹੂਗਾ, ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਰੇਟ ਦੱਸਾਂਗੇ, ਮੋਬਾਈਲ ਨੰਬਰ ਦੱਸਾਂਗੇ, A to Z ਜਾਣਕਾਰੀ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ। ਵੀਡੀਓ ਦੇ ਵਿੱਚ ਲਾਸਟ ਤੱਕ ਜਰੂਰ ਜੁੜੇ ਰਹੋ। ਤੇ ਕਈ ਭਰਾਵਾਂ ਨੂੰ ਆਪਣੀ ਆਵਾਜ਼ ਆ ਨਾ ਜਿਹੜੀ ਇੰਗਲਿਸ਼ ਦੇ ਵਿੱਚ ਆ ਰਹੀ ਹੁੰਦੀ ਆ, ਉਹ ਆਪਦੀ ਸੈਟਿੰਗ ਦੇ ਵਿੱਚ ਜਾ ਕੇ ਉੱਥੋਂ ਤੁਸੀਂ ਥ੍ਰੀ ਉੱਤੇ ਤਿੰਨ ਬਿੰਦੀ ਆ ਰਹੀ ਹੋਣੀ, ਉੱਥੋਂ ਜਾ ਕੇ ਆਪਦੀ ਲੈਂਗੁਏਜ ਜਿਹੜੀ ਪੰਜਾਬੀ ਜਾਂ ਹਿੰਦੀ ਕਰ ਲਿਓ, ਤੁਹਾਨੂੰ ਆਪਣੀ ਵੀਡੀਓ ਆ ਸਹੀ ਲੈਂਗੁਏਜ ਦੇ ਵਿੱਚ ਆ ਜਾਊਗੀ। ਤੇ ਹੁਣ ਆਪਾਂ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਐਨ ਬਹੁਤ ਵਧੀਆ।
ਠੀਕ ਹੋ ਬਾਈ? ਤੇ ਬਾਈ ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਹੈਗਾ ਹਨਾ ਵੀ ਰੇਟ 'ਚ ਫਾਇਦਾ ਕਰ ਦਾਂਗੇ, ਤੇ ਬਾਕੀ ਜਿਹੜੀ ਤੁਸੀਂ ਆਫਰ ਲਾਈ ਹੈ ਦੀਵਾਲੀ ਤੱਕ ਹਨਾ, ਤੇ ਵੀ ਜਿਹੜਾ ਦੀਵਾਲੀ ਤੋਂ ਪਹਿਲਾਂ ਸਾਈ ਦੇਊ ਉਸੇ ਵਾਸਤੇ ਨੇ।
ਹਾਂਜੀ, ਦੀਵਾਲੀ ਤੱਕ ਜਿਹੜਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਈ ਦੇਊਗਾ, ਮਤਲਬ ਕਿ ਆਹ ਮਹੀਨੇ ਦੇ ਐਂਡ ਤੱਕ ਬੁੱਕ ਕਰਾਊਗਾ, ਟਪਾ ਦਾਂਗੇ, ਕੋਈ ਚੱਕਰ ਨਹੀਂ।
ਅੱਛਾ, ਦੀਵਾਲੀ ਤੋਂ ਗਾਹਾਂ ਟਪਾ ਦੋਗੇ। ਠੀਕ ਹੈ, ਠੀਕ ਹੈ ਬਾਈ।
ਹਾਂ,
ਤੇ ਬਾਈ ਕਿਵੇਂ ਕੀ ਕੀ ਗੱਲਬਾਤ ਆ ਵੀ ਆਪਣੀ ਟਰਾਲੀਆਂ ਦੇ ਵਿੱਚ ਆਪਾਂ ਕਹਿ ਲਈਏ ਵੀ ਕੀ ਕੀ ਖਾਸੀਅਤਾਂ ਦੀ ਗੱਲ ਕਰੀਏ,
ਖਾਸੀਅਤ ਤਾਂ ਹੁਣ ਤੁਹਾਨੂੰ ਕਿੱਥੋਂ ਸਟਾਰਟ ਕਰਦੀ ਆਪਾਂ ਖਾਸੀਅਤ ਸਿਰੇ ਤੋਂ ਚੱਲਦੀ ਹੈ। ਪਹਿਲਾਂ ਆਪਾਂ ਇੱਥੋਂ ਵੀ ਲੌਕ ਲੱਗਦਾ ਕਰਤਾ ਆਪਾਂ ਨੇ, ਠੀਕ ਹੈ ਨਾ?
ਸਿਰੇ ਤੋਂ ਹੀ ਚਾਲੂ ਕਰ ਦੋ। ਅੱਛਾ ਬਾਈ, ਇਹ ਜਿਵੇਂ ਅਕਸਰ ਹੀ ਆਪਾਂ ਕਹਿ ਲਈਏ ਵੀ ਜਿਹੜਾ ਪੈਪ ਜਾਂ ਤਾਂ ਟੁੱਟ ਜਾਂਦਾ ਸੀ ਜਾਂ ਕੱਸ ਕੇ ਟਾਇਰ ਨਾਲ ਉਹ।
ਆ ਇੱਥੋਂ ਹਾਂ ਟਾਇਰ ਕਈ ਵਾਰੀ ਤੁਹਾਡੀ ਟਰਾਲੀ ਕੋਈ ਮੰਗ ਕੇ ਲੈ ਗਿਆ, ਤੁਸੀਂ ਨੇ ਤੇਲ ਰਲਦਾ ਅੱਜ ਕੱਲ੍ਹ ਹਰ ਇੱਕ ਟਰੈਕਟਰਾਂ ਦਾ, ਅਗਲੇ ਨੂੰ ਚਾ ਟਰਾਲੀ ਪਵਾ ਦਿਓ, ਲੌਕ ਲਾ ਕੇ ਚਾਬੀ ਰੱਖ ਲਓ, ਠੀਕ ਹੈ।
ਹਾਂਜੀ ਜੀ, ਸਹੀ ਗੱਲ ਆ ਬਈ। ਅੱਜ ਕੱਲ੍ਹ ਦਾ ਤੇਲ ਬਹੁਤ ਮਹਿੰਗਾ, ਜਿਵੇਂ ਜੌਂਡੀਅਰ ਟਰੈਕਟਰ ਦਾ ਤੇਲ ਨਹੀਂ ਮਿਲਦਾ ਕਿਸੇ ਨਾਲ ਵੀ, ਉਹ ਬੰਦਾ ਊਂ ਜਿੰਦੇ ਜਿਉਂਦੇ ਲਾ ਕੇ ਲੀਰਾਂ ਲੂਰਾਂ ਬੰਨ ਕੇ ਰੱਖਦਾ,
ਲੈ ਹਾਂ, ਤੇਲ ਨਹੀਂ ਮਿਲਦਾ। ਹਾਂ, ਲੀਰਾਂ ਲੂਰਾ ਲਾ ਬੰਨ ਕੇ ਸਾਰ ਲੈਂਦਾ ਹੈਗਾ। ਆਪਾਂ ਨੇ ਲੌਕ ਲਾਤਾ ਇੰਟਰ ਪੱਕਾ ਹੀ ਲੌਕ ਕਰਤਾ।
ਪੱਕਾ ਹੀ ਲੋਕ ਲਾਤਾ। ਠੀਕ ਹੈ ਬਾਈ,
ਜੇ ਤੁਸੀਂ ਨੇ ਦੇਣਾ ਹੈ ਤਾਂ ਚਾਬੀ ਦੇ ਦਿਓ, ਨਹੀਂ ਤੁਹਾਡੀ ਮਰਜ਼ੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਗਾਹਾਂ ਵਾਲੇ ਫੀਚਰ ਜੇ ਆਪਾਂ ਦਿਖਾਈਏ।
ਗਾਹਾਂ ਵਾਲੇ ਫੀਚਰ ਇਹ ਤਾਂ ਹੁਣ ਸਭ ਨੂੰ ਪਤਾ ਹੀ ਹੈ, ਹੁੱਕਾਂ ਹਾਕਾਂ ਤਾਂ ਹਨਾ ਵੱਡੇ ਟਰਾਲੇ ਨੇ ਕਿਉਂਕਿ ਲਾਉਣੀਆਂ ਪੈਂਦੀਆਂ ਨੇਗੀਆਂ।
ਹਾਂ ਹਾਂ ਬਾਈ ਜੀ ਜੀ
ਗੈਂਤੀ ਬੇਲਚਾ ਟਰੈਕਟਰ ਟੂਟਰ ਜਿਹੜਾ ਹੁਣ ਮੋਡੀਫਾਈ ਕੰਮ ਚੱਲਦਾ ਹੈਗਾ, ਇਹ ਸਾਰਾ ਕੁਝ ਲੱਗਿਆ ਹੋਇਆ ਹੈਗਾ।
ਤੇ ਜੇ ਆਪਾਂ ਗੱਲ ਉਹਦੀ ਗੱਲ ਕਰੀਏ, ਮੇਨ ਗੱਲ ਆ ਜਾਂਦੀ ਹੈ ਟਰਾਲੀ ਦੇ ਵਿੱਚ ਲੋਹਾ।
ਲੋਹਾ,
ਜਿਵੇਂ ਅੱਜ ਕੱਲ੍ਹ ਜਿਹੜਾ ਮੇਨ ਚੱਲਦਾ ਗਾ ਟਾਟਾ ਦਾ ਲੋਹਾ ਚੱਲਦਾ ਹੁੰਦਾ ਗਾ, ਹਨਾ? ਕਈ ਭਰਾ ਕਹਿੰਦੇ ਨੇ ਮੈਂ ਟਾਟਾ ਦਾ ਲਵਾਉਣਾ, ਕਈ ਕਹਿੰਦੇ ਨੇ ਮੈਂ ਨਾਰਮਲ ਜਿਹਾ ਲਵਾਉਣਾ, ਐਮ ਸੀ ਵਾਲਾ ਲਵਾਉਣਾ।
ਹਾਂ, ਨਾਰਮਲ ਐਮ ਸੀ ਦਾ ਲਵਾਉਣਾ ਹੈਗਾ। ਹਾਂਜੀ।
ਉਹ ਰੇਟ ਉਹਦੀ ਆਪਾਂ ਗੱਲ ਕਰੀਏ ਜੇ ਆਪਾਂ, ਕਿੰਨੇ ਪ੍ਰਕਾਰ ਦਾ ਲੋਹਾ ਹੁੰਦਾ, ਕਿੱਥੇ ਫਰਕ ਪੈਂਦਾ ਟਰਾਲੀਆਂ 'ਚ ਆ ਕੇ?
ਟਰਾਲੀ 'ਚ ਜਾ ਕੇ ਜੇ ਕਈ ਭਰਾ ਕਹਿੰਦੇ ਨੇ ਸਾਨੂੰ ਹੌਲੀ ਚਾਹੀਦੀ ਹੈ, ਉਹ ਫਿਰ ਹੌਲੀ ਦਾ ਹੌਲਾ ਮਾਲ ਲੱਗੂਗਾ ਹਨਾ, ਤਾਂ ਕਰਕੇ ਹੌਲੀ ਬਣੂਗੀ।
ਹਾਂਜੀ ਜੀ।
ਜੇ ਅਗਲਾ ਕਹਿੰਦਾ ਮੈਂ ਟਾਟਾ ਸੇਲ 'ਚ ਲੈਣੀ ਆ, ਉਹ ਫਿਰ ਹੌਲੀ ਨਹੀਂ ਬਣਦੀ।
ਅੱਛਾ,
ਉਹਦਾ ਫਿਰ ਜਿਹੜਾ ਮਾਲ ਜਿੰਨਾ ਕੁ ਬਣਦਾ ਵੇਟ ਟਰਾਲੀ ਦੇ ਹਿਸਾਬ ਨਾਲ ਉਨਾ ਹੀ ਬਣੂਗਾ, ਠੀਕ ਹੈ ਨਾ।
ਠੀਕ ਹੈ
ਜਿਵੇਂ ਹੁਣ ਆਹ ਸੋਲਾਂ ਫੁੱਟਾ ਟਰਾਲਾ ਹੈਗਾ, ਜੇ ਆਪਾਂ ਇਹਨੂੰ ਟਾਟਾ ਸੇਲ ਚਲਾਈਏ ਫੁੱਲ ਹੈਵੀ 'ਚ, ਤਾਂ ਇਹ ਚਾਲੀ ਚੁਲੀ ਕੁਆਂਟਲ ਦੇ ਸੈਂਤੀ ਤੋਂ ਅਠੱਤੀ ਕੁਆਂਟਲ ਦੇ ਵਿੱਚ ਜਾ ਕੇ ਪਹੁੰਚੂਗਾ, ਚਾਲੀ ਕੁਆਂਟਲ ਦੇ ਵਿੱਚ ਪਹੁੰਚ ਜੂਗਾ।
ਜੀ। ਠੀਕ ਹੈ। ਸੈਂਤੀ ਤੋਂ ਚਾਲੀ ਕੁਇੰਟਲ 'ਚ ਪਹੁੰਚ ਜਾਂਦਾ ਇਹ। ਠੀਕ ਹੈ ਜੀ।
ਹਾਂਜੀ,
ਤੇ ਫਿਰ ਉਹਦੇ ਰੇਟ ਦਾ ਵੀ ਫਰਕ ਰਹਿੰਦਾ ਬਈ?
ਉਹਦਾ ਰੇਟ ਦਾ ਹੀ ਫਰਕ ਪਊਗਾ।
ਜਿਵੇਂ ਹੁਣ ਕਈ ਵਾਰ ਭਰਾ ਕਹਿੰਦੇ ਮੈਂ ਹਲਕੇ ਮਾਲ 'ਚ ਲੈਣੀ ਆ।
ਹਲਕੇ ਮਾਲ ਵਾਲੇ ਦਾ ਉਹ ਜਿਹਾ ਘੱਟ ਰੇਟ ਹੋ ਜਾਊਗਾ, ਜਿਹੜਾ ਆਪਾਂ ਟਾਟਾ ਦੇ ਮਾਲ 'ਚ ਕਰਾਉਣੀ ਹੈਗੀ ਉਹਦਾ ਰੇਟ ਵੱਧ ਜਾਂਦਾ ਹੁੰਦਾ ਹੈਗਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਆਪਣਾ ਗੱਲਬਾਤ ਜਿਵੇਂ ਟਾਇਰਾਂ ਦੀ ਗੱਲ ਆ ਜਾਂਦੀ ਹੈ ਤੋਂ ਬਾਅਦ ਕਈ।
ਟਾਇਰ ਤਾਂ ਅਗਲੇ ਦੀ ਹੁੰਦੇ ਨੇਗੇ, ਟਾਇਰਾਂ ਦਾ ਪੰਗਾ ਆਪਾਂ ਕਰਦੇ ਨਹੀਂ ਹੈਗੇ।
ਅੱਛਾ, ਠੀਕ।
ਕਿਸੇ ਨੇ ਨਵੇਂ ਪਾਉਣੇ ਨੇ, ਕਿਸੇ ਨੇ ਕਹੇ ਜਿਹੇ ਪਾਉਣੇ ਨੇ, ਕਿਸੇ ਨੇ ਕਹੇ ਜਿਹੇ ਪਾਉਣੇ ਨੇਗੇ।
ਜੇ ਕੋਈ ਭਰਾ ਕਹੇ ਤੇ ਤੁਹਾਨੂੰ ਦੇ ਦੇ ਜ਼ਿੰਮੇਵਾਰੀ,
ਜ਼ਿੰਮੇਵਾਰੀ ਦੇ ਦੇ, ਹਾਂ, ਫਿਰ ਉਹੋ ਜਿਹੇ ਆਪਾਂ ਪਾ ਦੇਣੇ ਲਿਆ ਕੇ, ਕੋਈ ਚੱਕਰ ਨਹੀਂ, ਫਿਰ ਪਾ ਦਨੇ ਹੈਗੇ।
ਫਿਰ ਉਹ ਜੇ ਪਾ ਦਿੰਦੇ ਹੋਗੇ, ਜਿਹੜੀ ਕੰਪਨੀ ਦੇ ਕਹੋ, ਜਿਵੇਂ ਕਹੂਗਾ ਉਵੇਂ ਲਾ ਦਿੰਦੇ ਹੈ।
ਜਿਹੜੀ ਕੰਪਨੀ ਦੇ ਕਹੂਗਾ, ਹਾਂ, ਨਵੇਂ ਕਹੂ ਨਵੇਂ ਪਾ ਦਾਂਗੇ, ਸੈਕਿੰਡ ਹੈਂਡ ਕਹੂ ਸੈਕਿੰਡ ਹੈਂਡ ਪਾ ਦਾਂਗੇ।
ਠੀਕ ਹੈ। ਤੇ ਜਿਵੇਂ ਇਹ ਕਿੰਨੇ ਫੁੱਟੀ ਟਰਾਲੀ ਹੈਗੀ ਬਈ? ਇਹ ਇਹ ਸੋਲਾਂ ਬਾਈ ਸੱਤ ਦੀ ਹੈਗੀ।
ਇਹ ਸੋਲਾਂ ਸੱਤ ਆ ਗਿਆ, ਸੋਲਾਂ ਬਾਈ ਸੱਤ ਦੀ ਹੈ।
ਤੇ ਜੈਕ ਫਿਰ ਬਈ ਜਿਵੇਂ ਇਹਦੇ ਡਬਲ ਜੈਕ ਆ।
ਜੈਕ ਇਹਨੂੰ ਡਬਲ ਲੱਗੇ ਹੋਏ ਨੇਗੇ ਪੱਚੀ ਪੱਚੀ ਟਨ ਵਾਲੇ।
ਠੀਕ ਹੈ।
ਹਾਂਜੀ।
ਤੇ ਉਹਦਾ ਸਾਰਾ ਵੀ ਆਪਾਂ ਕਹਿੰਦੇ ਚਲੋ ਸ਼ਾਰਟ ਤੁਹਾਡੇ ਤੇ ਕੋਸ਼ਿਸ਼ ਕਰਾਂ ਵੀ ਆਪਾਂ ਸ਼ਾਰਟ ਵੀ ਲਾਵਾਂਗੇ ਇਹਦੇ ਉੱਤੇ।
ਤੇ ਇਹਦੇ ਵਿੱਚ ਦਸ ਤਿੰਨ ਚਾਸੀ ਲੱਗੀ ਹੋਈ ਹੈ, ਵਿੱਚ ਛੇ ਤਿੰਨ ਹੈਗੀ, ਕੈਂਚੀ ਲੱਗੀ ਹੋਈ ਹੈਗੀ, ਤੇ ਬਾਈ ਚੌਵੀ ਦੀਆਂ ਹੱਬਾਂ ਪਈਆਂ ਹੋਈਆਂ ਨੇ ਇਹਨੂੰ।
ਠੀਕ ਹੈ ਜੀ। ਬਾਈ ਚੌਵੀ ਦੀਆਂ ਹੱਬਾਂ ਨੇ ਸਾਰਾ ਰੇਲ ਦਾ ਹਿੱਸਾ।
ਰੇਲ ਦਾ ਹਿੱਸਾ ਰੀਜਨਲ ਹੈ, ਰੀਜਨਲ, ਹਾਂ।
ਠੀਕ ਹੈ ਬਾਈ।
ਰੱਸੇ ਵਾਲੇ ਆਹ ਲੱਗੇ ਹੋਏ ਨੇ ਰੀਲਾਂ ਥੱਲੇ, ਖਾਲੀ ਰੱਸਾ ਇਕੱਠਾ ਕਰਨ ਵਾਸਤੇ ਆਪਣਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਵੀ ਆਪਾਂ ਜਿਵੇਂ ਹੁਣ ਡਾਲਾ ਆ ਜਾਂਦਾ,
ਤੇ ਡਾਲੇ ਤੇ ਆ ਗਿਆ ਆਪਾਂ, ਡਾਲਾ ਦਾ ਤਿੰਨ ਸਾਈਡ ਤੇ ਹੈਗਾ।
ਤਿੰਨ ਸਾਈਡ ਤੇ ਕਿੱਧਰ ਕੁੱਧਰ ਖੁੱਲੂਗਾ ਇਹ?
ਇਹ ਨੀਚੇ ਹੁੰਦਾ ਖੁੱਲੂਗਾ, ਖੁੱਲੂਗਾ ਹੀ, ਉੱਪਰ ਨੂੰ ਵੀ ਖੁੱਲੂਗਾ ਤਾਂ ਖੁੱਲੂਗਾ ਹੀ।
ਨੀਚੇ ਖੁੱਲੂਗਾ, ਖੁੱਲੂਗਾ ਹੀ। ਉੱਪਰ ਨੂੰ ਕਿਵੇਂ ਖੁੱਲੂਗਾ? ਮਾੜਾ ਜਿਹਾ ਆਪਾਂ ਖੋਲ ਕੇ ਦੇਖੀਏ।
ਉੱਪਰ ਨੂੰ ਖੁੱਲੂਗਾ ਤੇ ਆਪਾਂ ਨੂੰ ਆ ਸਾਰਾ ਕੁਝ ਕੱਢਣਾ ਪਊਗਾ, ਆਹ ਪਿੰਨਾਂ ਕੱਢਣੀਆਂ ਪੈਣਗੀਆਂ ਤੇ ਆਹ ਕੱਢਣੀਆਂ ਪੈਣਗੀਆਂ, ਉਸ ਤੋਂ ਬਾਅਦ ਇਹ ਉੱਪਰ ਨੂੰ ਖੁੱਲ ਜਾਂਦਾ ਹੁੰਦਾ ਹੈਗਾ।
ਅੱਛਾ, ਉੱਪਰ ਨੂੰ ਬਾਈ ਜਿਵੇਂ ਹੁਣ ਚਲੋ ਨੀਚੇ ਖੁੱਲੂਗਾ, ਨੀਚੇ ਤਾਂ ਆਹ ਕਿੱਲੀਆਂ ਤੇ ਆ ਜਾਊਗਾ।
ਹਾਂ, ਉੱਪਰ ਨੂੰ ਖੁੱਲੂ, ਆਹ ਗਿੱਲੀਆਂ ਆ ਗਈਆਂ ਬਸ ਇਧਰਲੇ ਪਾਸੇ
ਅੱਛਾ, ਉਹ ਦੂਜੀਆਂ ਕਿੱਲੀਆਂ ਆ ਗਈਆਂ ਜਿਹੜੀਆਂ ਸਾਈਡ ਵਾਲੀਆਂ ਕਿੱਲੀਆਂ ਹੁੰਦੀਆਂ ਨੇ, ਜਿਵੇਂ ਆਪਾਂ ਲਿਫਟ ਚੱਕਣ ਵੇਲੇ ਖੋਲ ਲਿਆਂਗੇ ਵੀ ਜੀਰੀ ਜੂਰੀ ਲਾਉਣੀ ਆ।
ਆ ਗਈਆਂ। ਹਾਂ, ਇਹਨਾਂ ਤੇ, ਹਾਂ ਹਾਂ ਹਾਂ, ਉਹ ਉੱਪਰ ਨੂੰ ਖੁੱਲ ਜੂਗਾ। ਜੇ ਉਹ ਆਪਣੇ ਆਹ ਗਿੱਲੀਆਂ ਕੱਢ ਕੇ ਤੇ ਉਹ ਕੱਢ ਕੇ ਇਹ ਸਾਈਡ ਨੂੰ ਖੁੱਲ ਜੂਗਾ।
ਅੱਛਾ, ਇਹ ਸਾਈਡ ਨੂੰ ਖੁੱਲ ਜੂਗਾ ਹੈ ਬਾਈ।
ਹਾਂ, ਸਾਰਾ ਡਾਲਾ ਇੱਕ ਪਾਸੇ ਆ ਜੂ।
ਜੇ ਕਿਸੇ ਭਰਾ ਨੇ ਜਿਵੇਂ ਇਹ ਤਾਂ ਹੁਣ ਚਲੋ ਦੂਜਾ ਆ ਗਿਆ ਵੀ ਵੱਡੇ ਇੱਕ ਟਾਕੀ ਆ ਗਈ, ਜੇ ਕਿਸੇ ਭਰਾ ਨੇ ਹੁੰਦਾ ਵੀ ਸਾਈਡ ਦੋਨੇ ਪਾਸੇ ਖੁੱਲਣ ਵਾਲਾ ਕਰਾਉਣਾ ਹੁੰਦਾ, ਉਹ ਵੀ ਹੋ ਜਾਊਗਾ।
ਹਾਂ ਹਾਂ ਹਾਂ, ਉਹ ਵੀ ਹੋ ਜਾਂਦੇ ਨੇ, ਉਹ ਹੋ ਜਾਂਦੇ ਨੇ। ਉਹ ਅੰਦਰ ਟਰਾਲੀ ਬਣ ਰਹੀ ਆ, ਉਹਦੇ ਦੋ ਵਾੜ 'ਚ ਹੋ ਰਿਹਾ।
ਅੱਛਾ, ਉਹਦੇ ਦੋ ਕਰਨੇ ਆਗੇ।
ਹਾਂ ਜੀ, ਉਹਦੇ ਦੋ ਇੰਚ
ਤੇ ਆਪਾਂ ਜੇ ਆਪਾਂ ਗੱਲਬਾਤ ਕਰੀਏ ਵੀ ਆਪਣੇ ਕੋਲੇ ਆਰਡਰ, ਜਿਵੇਂ ਮੈਂ ਹਰ ਵਾਰੀ ਜਦੋਂ ਵੀ ਆਉਣਾ ਗਾ, ਟਰਾਲੀਆਂ ਦੋ ਤਿੰਨ ਆਪਣੇ ਕੋਲ ਤਿਆਰ ਖੜੀਆਂ ਹੁੰਦੀਆਂ, ਦੋ ਤਿੰਨ ਬਣ ਰਹੀਆਂ ਹੁੰਦੀਆਂ ਨੇ।
ਆਰਡਰ ਤਾਂ ਆਪਣੇ ਹੁੰਦੀ ਨੇ, ਜ਼ਿਆਦਾਤਰ ਆਪਾਂ ਕੰਮ ਉਨਾ ਕੀ ਫੜਦੇ ਜਿੰਨਾ ਕੁ ਬਣ ਜੇ।
ਠੀਕ ਹੈ,
ਅਸੀਂ ਜ਼ਿਆਦਾ ਬਾਗਲਾ ਜਿਹਾ ਨਹੀਂ ਪਾਉਂਦੇ ਹੈਗੇ ਵੀ ਅਗਲਾ ਬਾਅਦ ਚ ਗੇੜੇ ਮਾਰੀ ਜਾਵੇ, ਆਪਾਂ ਕੰਮ ਦਈਏ ਨਾ।
ਠੀਕ ਹੈ।
ਆਪਾਂ ਕੰਮ ਉਨਾ ਕੀ ਫੜਦੇ ਆਂਗੇ ਜਿੰਨਾ ਕੁ ਸਾਤੋਂ ਹੋ ਜਾਂਦਾ ਹੈਗਾ।
ਆਪਾਂ ਕਹਿੰਦੇ ਵੀ ਜਿੰਨੇ ਟਾਈਮ ਦੀ ਇਹਦੇ ਨਾਲ ਗੱਲ ਕਰ ਲਈ ਵੀ ਇੰਨੇ ਟਾਈਮ 'ਚ ਤੈਨੂੰ ਦੇ ਦਾਂਗੇ, ਵੀ ਓਨੇ ਕੁ ਟਾਈਮ ਵਾਲੀ ਗੱਲ ਕਰਦੇ ਹੋ।
ਉਨੇ ਕੁ ਟਾਈਮ 'ਚ ਟਰਾਲੀ ਤਿਆਰ ਹੁੰਦੀ ਹੈ ਸਾਡੀ।
ਠੀਕ ਹੈ ਜੀ।
ਹਾਂ, ਤੇ ਹੁਣ ਇਹ ਅਗਲੇ ਦੇ ਕਾਰਨ ਟਰਾਲੀ ਸਾਡੇ ਲਈ ਖੜੀ ਹੈਗੀ, ਨਹੀਂ ਕਿ ਸਾਡੇ ਵੱਲੋਂ ਇਹ ਦਸ ਦਿਨਾਂ ਦੀ ਟਰਾਲੀ ਤਿਆਰ ਹੈ।
ਠੀਕ ਹੈ, ਦਸ ਦਿਨ ਹੋ ਗਏ ਵੀ ਬਾਈ ਲੈਣ ਨਹੀਂ ਆਇਆ ਹੈਗਾ।
ਦਸ ਦਿਨ ਹੋ ਗਏ ਤਿਆਰ ਹੋ ਗਏ, ਬਾਈ ਨਹੀਂ ਆਇਆ ਹੈਗਾ ਆਪ।
ਅੱਛਾ, ਠੀਕ ਹੈ, ਵੀ ਹੁਣ ਤੁਹਾਡੇ ਵੱਲੋਂ ਇਹ ਫ੍ਰੀ ਖੜੀ ਹੈਗੀ।
ਹਾਂ, ਸਾਡੇ ਵੱਲੋਂ ਤਾਂ ਦਸ ਦਿਨਾਂ ਦੀ ਤਿਆਰ ਹੈ।
ਠੀਕ ਹੈ ਬਾਈ। ਤੇ ਜੇ ਆਪਾਂ ਗੱਲਬਾਤ ਹੋਰ ਆਪਾਂ ਬਾਈ ਟਰਾਲੀ ਦੀਆਂ ਖਾਸੀਅਤਾਂ ਦੇ ਵਿੱਚ ਕੀ ਗੱਲ ਕਰੀਏ ਆਪਾਂ, ਵੀ ਜਿਹੜੀ ਆਪਾਂ ਕਹਿੰਦੇ ਵੀ ਯਾਰ ਬੰਦਾ ਵੀ ਹਾਂ ਯਾਰ ਆਹ ਚੀਜ਼ ਭਾਲਦਾ ਹੁੰਦਾ, ਜਾਂ ਇੱਥੇ ਬੰਦਿਆਂ ਦੇ ਨਾਲ ਆਪਾਂ ਕਹਿ ਲਈਏ ਵੀ ਠੱਗੀ ਵੱਜ ਜਾਂਦੀ ਆ, ਜਾਂ ਵੀ ਇੱਥੇ ਲੋਕ ਹਨੇਰੇ 'ਚ ਰਹਿ ਜਾਂਦੇ ਨੇ।
ਠੱਗੀ ਦਾ ਹੁਣ ਵੀਡੀਓ 'ਚ ਜੇ ਆਪਾਂ ਬੋਲਣ ਲੱਗ ਜੇ ਫਿਰ ਜ਼ਿਆਦਾ ਹੋ ਜਾਂਦਾ ਕੰਮ, ਹਨਾ। ਫਿਰ ਅਗਲਾ ਕਹਿੰਦਾ ਯਾਰ ਉਹ ਐਂ ਬੋਲਦਾ, ਉਹ ਐਂ ਬੋਲਦਾ।
ਅੱਛਾ, ਠੀਕ ਹੈ, ਠੀਕ ਹੈ ਬਾਈ। ਤੇ ਵੀ
ਠੱਗੀ ਦਾ ਕਿੱਥੇ ਕਿੱਥੇ ਦੱਸਦੀ ਤੁਹਾਨੂੰ, ਕਿੱਥੇ ਕਿੱਥੇ ਵੱਜਦੀ ਆ, ਕਿੱਥੇ ਕਿੱਥੇ ਨਹੀਂ ਵੱਜਦੀ।
ਵੀ ਬਾਹਲੀਆਂ ਬਾਜ਼ੀਆਂ, ਚਲੋ ਕੋਈ ਆਪਾਂ ਇੱਕ ਦੋ ਜੇ ਆਪਾਂ ਗੱਲਾਂ ਕਰਨੀਆਂ ਹੋਣ, ਕੋਈ ਦਰਸ਼ਕਾਂ ਨੂੰ ਆਪਣੇ ਨੂੰ ਸੁਨੇਹਾ ਦੇਣਾ ਹੋਵੇ,
ਹਾਂ, ਠੱਗੀ ਦਾ ਲੋਕ ਸੇਲ ਦਾ ਕਹਿ ਕੇ ਵਿੱਚ ਐਮ ਸੀ ਲਾਈ ਜਾਂਦੇ ਨੇਗੇ,
ਵੀ ਆਪਾਂ ਕਹਿੰਦੇ ਵੀ ਮਾਲ 'ਚ ਵੀ ਫਰਕ ਪੈਂਦਾ ਗਾ, ਬੰਦਾ ਪਰਖ ਕਿਵੇਂ ਕਰ ਸਕਦਾ?
ਮਾਲ 'ਚ ਹੀ ਫਰਕ ਪੈ ਜਾਂਦਾ ਹੈਗਾ। ਆਹ ਤੁਹਾਨੂੰ ਦੋ ਚਾਰ ਮੁੰਨੀਆਂ ਸੇਲ ਦੀਆਂ ਲਾ ਕੇ ਦੇਤੀਆਂ, ਬਾਕੀ ਅੱਧੀਆਂ ਮੁੰਨੀਆਂ ਵਿੱਚ ਦੂਜੀਆਂ ਲਾ ਦਿੰਦੇ ਨੇ ਵੱਢ ਕੇ, ਮੋਹਰ ਮੋਹਰ ਵੱਢ ਦਿੰਦੇ ਨੇ ਇਕੱਲੀ।
ਅੱਛਾ, ਮਤਲਬ ਜੇ ਆਪਾਂ ਵੀ ਠੀਕ ਹੈ।
ਠੀਕ ਹੈ।
ਅੱਛਾ, ਵੀ ਇੱਥੇ ਵੀ ਇਹ ਚੀਜ਼ ਦਾ ਵੀ ਘਪਲਾ ਹੁੰਦਾ ਹੈਗਾ, ਵੀ ਬੰਦਾ ਵੀ ਜਿਹੜਾ ਬੰਦਾ ਆਪਾਂ ਕਹਿੰਦੇ ਵੀ ਟਰਾਲੀ ਤਿਆਰ ਕਰਵਾਉਂਦਾ ਪੂਰੀ ਦੇਖ ਰੇਖ ਚ ਕਰਾਵੇ ਆਪ ਵੀ ਬੰਦਾ ਬਈ ਉਹ ਚੀਜ਼ ਤੋਂ ਬਚ ਕਿਵੇਂ ਸਕਦਾ, ਜੇ ਆਪਾਂ ਬਚਣ ਵਾਲੀ ਗੱਲ ਕਰੀਏ?
ਹਾਂ, ਇੱਥੇ ਵੀ ਘਾਬਲਾ ਹੁੰਦਾ ਹੈਗਾ। ਬਾਅਦ 'ਚ ਤਾਂ ਹੁਣ ਰੱਬ ਦਾ ਨਾਮ ਹੀ ਆ ਪਹਿਲੀ ਗੱਲ ਤਾਂ, ਠੀਕ ਹੈ।
ਅੱਛਾ ਬਾਈ, ਵੀ ਸਫਾਈ ਹੱਥ ਦੀ ਸਫਾਈ ਇਹੋ ਜਿਹੀ ਕਰਦੇ ਨੇ।
ਹੱਥ ਦੀ ਸਫਾਈ ਇੰਨੀ ਹੈਗੀ ਲੋਕਾਂ ਲਵੇ, ਠੀਕ ਹੈ ਨਾ।
ਠੀਕ ਹੈ ਬਾਈ,
ਤੇ ਬਾਕੀ ਹੁਣ ਅੱਜ ਕੱਲ੍ਹ ਤਾਂ ਠੱਗੀ ਵਾਲਾ ਬਣ ਜਾਏਗਾ ਨਹੀਂ, ਲੋਕ ਆਪ ਬਹੁਤ ਸਿਆਣੇ ਹੋ ਗਏ, ਹਰ ਇੱਕ ਬੰਦਾ ਹੀ ਸਿਆਣਾ ਹੈਗਾ ਅੱਜ ਕੱਲ੍ਹ, ਕੋਈ ਪਾਗਲ ਤਾਂ ਹੈ ਨਹੀਂਗਾ।
ਠੀਕ ਹੈ ਬਾਈ, ਠੀਕ ਹੈ। ਤੇ ਆਪਾਂ ਦੂਜੀ ਟਰਾਲੀ ਦਿਖਾਈਏ ਬਾਈ, ਜਿਹੜੀ ਆਪਣੀ ਦੂਜੀ ਤਿਆਰ ਹੋ ਰਹੀ ਹੈ।
ਹਾਂ, ਦੂਜੀ ਟਰਾਲੀ ਹੈ ਆਪਣੀ ਗਿਆਰਾਂ ਫੁੱਟੀ ਖੜੀ ਹੈਗੀ।
ਅੱਛਾ, ਇਹ ਗਿਆਰਾਂ ਫੁੱਟੀ ਹੈ ਬਾਈ।
ਹਾਂਜੀ,
ਤੇ ਲੈ ਬਾਈ ਕਿਰਾਂ ਸਾਰੀ ਤੇ ਕੈਮਰਾ ਮਾਰ ਦੇ, ਚਮਕ ਦੇਖ ਸਕਦੇ ਹੋ ਪਹਿਲਾਂ ਤੁਸੀਂ ਟਰਾਲੀ ਦੀ। ਤੇ ਬਾਈ ਜਿਵੇਂ ਚਮਕ ਆ ਗਈ ਨਾ, ਚਮਕ ਦੇ ਵਿੱਚ ਰੋਲ ਪਹਿਲਾਂ ਤਾਂ ਵੀ ਜਦੋਂ ਟਰਾਲੀ ਦੀ ਬਣਾਵਟ ਦੀ ਸਫਾਈ ਦੀ ਹੋ ਜਾਂਦੀ ਆ,
ਪਹਿਲੀ ਗੱਲ ਤਾਂ ਸਫਾਈ ਦੀ ਹੈ,
ਤੇ ਉਸ ਤੋਂ ਬਾਅਦ ਆ ਜਾਂਦਾ ਰੰਗ।
ਰੰਗ ਦਾ ਕੰਮ
ਇਹ ਰੰਗ 'ਚ ਵੀ ਘਪਲਾ ਹੋ ਜਾਂਦਾ,
ਪੂਰਾ ਹੀ ਹੋ ਜਾਂਦਾ ਹੈਗਾ। ਰੰਗ ਇਹਦੇ ਤੇ ਟੂਕੇ ਦਾ ਪੇਂਟ ਹੋਇਆ ਹੋਇਆ।
ਸਾਰੇ ਹੀ ਹੋ ਜਾਂਦਾ। ਟੂ ਕੇ ਦਾ ਪੇਟ।
ਹਾਂ, ਬਾਕੀ ਆਪਾਂ ਨੇ ਪਹਿਲਾਂ ਹੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਜਿੰਨੀ ਕੁ ਅਗਲੇ ਦੀ ਜੇਬ ਸਾਥ ਦਿੰਦੀ ਆ ਉਨਾ ਕੀ ਕੰਮ ਹੋ ਜਾਂਦਾ ਹੈਗਾ, ਹੈਨਾ।
ਠੀਕ ਹੈ ਬਾਈ, ਜਿਹੇ ਜਿਹੀ ਚੀਜ਼ ਬੰਦਾ ਚਾਹੁੰਦਾ ਹੈਗਾ, ਠੀਕ ਹੈ,
ਹਾਂ, ਜਿਹੀ ਜੀ ਅਗਲਾ ਚਾਹੁੰਦਾ ਹੈਗਾ ਉਹੋ ਜਿਹਾ ਕੰਮ ਹੋ ਜਾਂਦਾ ਹੈਗਾ, ਜਿੰਨੇ ਕੁ ਅਗਲਾ ਰੁਪਈਏ ਲਾਉਂਦਾ ਹੈਗਾ।
ਜਿੰਨੇ ਕੁ ਰੁਪਈਏ ਲਾਉਂਦਾ ਗਾ।
ਹਾਂ
ਤੇ ਜੇ ਆਪਾਂ ਬਾਈ ਗੱਲਬਾਤ ਕਰੀਏ, ਆਪਾਂ ਇਹਦਾ ਰੇਟ ਦੀ ਗੱਲ ਕਰੀਏ ਹੁਣ, ਵੀ ਟਰਾਲੀ ਜਿਵੇਂ ਚਲੋ ਉਹ ਬਾਈ ਸੋਲਾਂ ਸੱਤ ਦੀ ਹੈਗੀ ਹਨਾ, ਇਹ ਗਿਆਰਾਂ ਛੇ ਦੀ, ਗਿਆਰਾਂ ਸਾਢੇ ਛੇ ਦੀ ਹੈਗੀ।
ਹਾਂ, ਇਹ ਗਿਆਰਾਂ ਸਾਢੇ ਛੇ ਦੀ ਹੈ, ਸਾਢੇ ਛੇ ਦੀ ਹੈ।
ਤੇ ਬਈ ਇਹਦੇ ਰੇਟ ਦੀ ਆਪਾਂ ਗੱਲ ਕਰੀਏ ਵੀ ਆਮ ਬੰਦਾ ਵੀ ਕਿੱਥੋਂ ਕੁ ਆਪਣੇ ਲਵੇ ਰੇਟ ਸਟਾਰਟ ਹੋ ਜਾਂਦਾ?
ਆਪਣੇ ਲਵੇ ਜੇ ਤਾਂ ਆਪਾਂ ਨੇ ਐਮ ਸੀ ਮਾਲ ਚ ਲੈਣੀ ਹੈਗੀ, ਅਠਾਸੀ ਰੁਪਏ ਤੋਂ ਰੇਟ ਸਟਾਰਟ ਹੋ ਜਾਂਦਾ ਹੈਗਾ
ਜੀ, ਅਠਾਸੀ ਰੁਪਈਆਂ ਤੋਂ ਰੇਟ ਸਟਾਰਟ ਹੋ ਜਾਂਦਾ ਆਪਣੇ ਦਾ ਐਮ ਸੀ ਮਾਲ ਵਾਲਾ।
ਐਮ ਸੀ ਮਾਲ 'ਚ। ਹਾਂ, ਸਾਰਾ ਕੁਝ ਲਾ ਕੇ ਦੇਵਾਂਗੇ।
ਠੀਕ ਹੈ ਬਾਈ। ਜੇ ਬਈ ਆਪਾਂ ਟਾਟਾ ਸੇਲ ਦੀ ਗੱਲ ਕਰੀਏ ਵੀ ਇਹਦਾ ਸਟਾਰਟਿੰਗ ਰੇਟ ਕਿੱਥੋਂ ਸ਼ੁਰੂ ਹੁੰਦਾ ਜੇ ਕਿਸੇ ਨੇ ਟਾਟਾ ਦੇ ਮਾਲ 'ਚ ਟਰਾਲੀ ਬਣਵਾਉਣੀ ਹੋਵੇ?
ਟਾਟਾ ਦੇ ਮਾਲ 'ਚ ਜਿਵੇਂ ਆਪਾਂ ਛੋਟੀਆਂ ਟਰਾਲੀਆਂ ਗਿਆਰਾਂ ਬਾਰਾਂ ਫੁੱਟੀਆਂ ਚੱਲਦੀਆਂ ਨੇਗੀਆਂ, ਉਹ ਪਚਾਨਵੇਂ ਰੁਪਏ ਤੋਂ ਸਟਾਰਟ ਹੋਊਗਾ।
ਪਚਾਨਵੇਂ ਤੋਂ ਸਟਾਰਟ ਹੋ ਜਾਂਦਾ ਟਾਟਾ ਦਾ ਮਾਲ।
ਟਾਟਾ ਦਾ ਮਾਲ ਆ, ਪਚਾਨਵੇਂ ਰੁਪਏ ਤੋਂ ਸਟਾਰਟ ਹੈਗਾ। ਉਦੋਂ ਉੱਪਰ ਜਿਹੀ ਜਿਹੀ ਕੁਆਲਿਟੀ ਲਾਉਂਗੇ ਉਹ ਜਿਹਾ ਰੇਟ ਵਧੀਆ ਜਾਊਗਾ।
ਠੀਕ ਹੈ ਬਾਈ, ਠੀਕ ਹੈ।
ਠੀਕ ਹੈ। ਹਾਂ, ਰੇਟ ਕੁਆਲਿਟੀ ਦੇ ਹਿਸਾਬ ਨਾਲ ਰੇਟ ਪਾਉਂਦਾ
ਤੇ ਜੇ ਮੈਂ ਬਾਈ ਨੇ ਤੁਸੀਂ ਦੱਸਿਆ ਵੀ ਅਠਾਸੀ ਰੁਪਈਆਂ ਤੋਂ ਆਪਾਂ ਕਹਿ ਲਈਏ ਦੂਜੇ ਲੋਹੇ ਕਿਹੜਾ ਦੱਸਿਆ ਸੀ ਉਹ ਐਮ ਸੀ ਮਾਲ 'ਚ ਅਠਾਸੀ ਤੋਂ ਉਹ ਹੋ ਜਾਂਦਾ, ਪਚਾਨਵੇਂ ਤੋਂ ਆਪਣਾ ਟਾਟਾ ਵਾਲਾ ਹੋ ਜਾਂਦਾ।
ਐਮ ਸੀ ਮਾਲ 'ਚ। ਹਾਂ, ਟਾਟਾ ਦਾ ਹੋ ਜਾਂਦਾ ਹੈਗਾ।
ਜਿਵੇਂ ਹੁਣ ਐਨੇ ਘੱਟ ਰੇਟ 'ਚ ਨਾ ਬਈ, ਜਿਵੇਂ ਆਪਾਂ ਚਲੋ ਉਹਦੀ ਅਠਾਸੀ ਰੁਪਏ ਵਾਲੀ ਗੱਲ ਕਰੀਏ ਐਮ ਸੀ ਮਾਲ ਦੀ, ਉਹਦੇ ਵਿੱਚ ਨਾ ਆਪਣੇ ਜਾਂ ਤਾਂ ਕੋਈ ਜਾਲੀ ਨਹੀਂ ਲਾ ਕੇ ਦਿੰਦਾ ਹੈਗਾ ਜਾਂ ਟੋਪੀ ਨਹੀਂ ਦਿੰਦਾ ਹੈਗਾ। ਬਈ ਆਪਣੀਆਂ ਕੀ ਕੀ ਸਹੂਲਤਾਂ ਆਉਂਦੀਆਂ ਇਹਦੇ ਵਿੱਚ?
ਆਪਾਂ ਟੋਪੀ ਵੀ ਲਾ ਕੇ ਦੇਵਾਂਗੇ, ਜਾਲੀ ਵੀ ਲਾ ਕੇ ਦੇਵਾਂਗੇ।
ਜੀ ਠੀਕ ਹੈ ਬਾਈ। ਤੇ ਆਪਾਂ ਮਾੜਾ ਜਿਹਾ ਦਿਖਾ ਦਈਏ ਪਿੱਛੋਂ ਵੀ ਕਿਵੇਂ ਕਿਵੇਂ ਜਾਲੀ ਦੇਖ ਲਓ ਬਾਈ, ਕਿਹੜੀ ਜਾਲੀ ਲੱਗੀ ਹੋਈ ਹੈਗੀ।
ਠੀਕ ਹੈ। ਹਾਂ,
ਤੇ ਠੀਕ ਹੈ ਬਾਈ,
ਜਾਲੀ ਲੱਗੀ ਹੋਈ ਹੈ ਪੂਰੀ, ਤੇ ਟੋਪੀ ਲਾ ਕੇ ਦੇਵਾਂਗੇ, ਟਾਕੀਆਂ ਲਾ ਕੇ ਦੇਵਾਂਗੇ।
ਟੋਪੀਆਂ ਤੇ ਟਾਕੀ ਆਪਾਂ ਕਹਿ ਲਈ ਪੰਦਰਾਂ ਵੀਹ ਹਜ਼ਾਰ ਦਾ ਹੀ ਖਰਚਾ ਹੋਰ ਬਚ ਗਿਆ ਆਪਣਾ।
ਹਾਂ, ਬਾਅਦ ਚ ਨਹੀਂ ਅਗਲੇ ਦਾ ਪੰਦਰਾਂ ਵੀਹ ਹਜ਼ਾਰ ਰੁਪਇਆ ਲੱਗਦਾ ਹੈਗਾ, ਪੱਕਾ ਲੱਗਦਾ।
ਹਾਂ ਪੰਦਰਾਂ ਵੀਹ ਹਜ਼ਾਰ, ਕਿਉਂਕਿ ਆਪਾਂ ਬਈ ਪਿੱਛੇ ਜੀ ਲਵਾ ਕੇ ਹਟਿਆ, ਐਵੇਂ ਆਪਾਂ ਨੂੰ ਪਤਾ ਵੀ ਇਹ ਵਿੱਚ ਹੀ ਲਾ ਕੇ ਦੇਵੋਗੇ, ਵਿੱਚ ਹੀ ਜੋਕ ਚ।
ਹਾਂ, ਆਪਾਂ ਵਿੱਚ ਲਾ ਕੇ ਦਿੰਦੇ ਹਾਂ ਸਾਰਾ ਕੁਛ, ਵਿੱਚ ਹੀ ਲਾ ਕੇ ਦੇਵਾਂਗੇ, ਜੋਖ 'ਚ, ਜੋਖ 'ਚ ਕੋਈ ਐਕਸਟਰਾ ਜਾਲੀ ਦੇ ਪੈਸੇ ਨਹੀਂ, ਕੋਈ ਹੋਰ ਕਿਸੇ ਚੀਜ਼ ਦੇ ਪੈਸੇ ਐਕਸਟਰਾ ਨਹੀਂ, ਜੋਖ 'ਚ ਹੀ ਦੇਵਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ। ਇਹਦੇ ਵੀ ਲੱਗੀਆਂ ਹੋਈਆਂ ਨੇ ਬਾਈ ਟਾਕੀਆਂ, ਉਹ ਅੰਦਰ ਪਿਆ ਸਾਰਾ ਸਮਾਨ।
ਇਹਦੀਆਂ ਵੀ ਲੱਗੀਆਂ ਹੋਈਆਂ ਅੰਦਰ ਪਈਆਂ ਨੇ, ਇਹ ਕਸੀ ਨਹੀਂ, ਹਾਂ ਫਿੱਟ ਨਹੀਂ ਕਰੀ ਹੈਗੀਆਂ ਇਹਦੀਆਂ, ਕਸਣ ਵਾਲਾ ਪਿਆ।
ਠੀਕ ਹੈ ਠੀਕ ਹੈ। ਤੇ ਬਾਈ ਜਿਵੇਂ ਆਹ ਆ ਜਾਂਦੇ ਆ ਸਟੀਕਰ, ਇਹ ਤਾਂ ਚਲੋ ਦੂਜੇ ਲੋਗੋ ਆ ਗਏ, ਜਿਹੜੇ ਸਟੀਕਰ ਹੋ ਜਾਂਦੇ ਜਿਵੇਂ ਚਲੋ ਆਹ ਹੋ ਗਏ ਸਾਰਾ, ਜਿਹੇ ਜੇ ਵੀ ਕਾਫੀ ਹੋ ਜਾਂਦੇ ਆਲੇ ਲਾਲੇ ਟਰਾਲੀ ਤੇ ਪੰਜ ਸੱਤ ਹਜ਼ਾਰ ਦਸ ਹਜ਼ਾਰ ਦਾ ਖਰਚਾ ਹੁੰਦਾ ਹੈਗਾ।
ਹਾਂ, ਲੋਗੋ ਇਹ ਦੀਵਾਲੀ ਤੱਕ ਆਪਾਂ ਲਾ ਕੇ ਦੇਵਾਂਗੇ ਫ੍ਰੀ,
ਦੀਵਾਲੀ ਤੱਕਰ ਅਠਾਸੀ ਰੁਪਈਆਂ 'ਚ ਹੀ ਲਾ ਕੇ ਦੇਵੋਗੇ?
ਅਠਾਸੀ ਰੁਪਈਆਂ 'ਚ ਹੀ ਲਾ ਦਾਂਗੇ ਯਾਰ, ਤਾਂ ਕਹਿਤਾ ਬਸ ਹੁਣ ਅਠਾਸੀ 'ਚ ਲਾ ਦਾਂਗੇ
ਅਠਾਸੀ ਰੁਪਈਆਂ 'ਚ ਉਹੀ ਲਾ ਕੇ ਦੇਵੋਗੇ। ਲਓ ਵੀ ਮਿੱਤਰੋ, ਬਾਈ ਹੋਰੀ ਆਫਰ ਤੇ ਆਫਰ ਸਿੱਟੀ ਜਾਂਦੇ ਆ। ਆਫਰ ਹੈਗੀ ਆ ਸਿਰਫ ਦੀਵਾਲੀ ਤੱਕ ਹੀ ਆ।
ਦੀਵਾਲੀ ਤੱਕ। ਹਾਂ,
ਤੇ ਬਾਈ ਨਾ ਜਿਵੇਂ ਇੱਕ ਮੈਂ ਹੋਰ ਦੇਖ ਰਿਹਾ, ਜਿਵੇਂ ਉਹ ਟਰਾਲੀ ਮਗਰ ਲੱਗਿਆ ਹੋਇਆ, ਮਾੜਾ ਜਿਹਾ ਦਿਖਾਈ ਬਾਈ ਆ ਕੇ, ਜਿਵੇਂ ਆ ਲਿਖਿਆ ਸਾਹਿਬ ਸਿੰਘ, ਜਿਵੇਂ ਉਹ ਟਰਾਲੀ ਮਗਰ ਸੀਗਾ ਆਪਾਂ ਸੰਧੂ ਲਿਖਿਆ ਹੋਇਆ ਸੀ, ਜਾਂ ਆ ਬਾਈ ਨੇ ਟਰੱਕ ਦਾ ਲੋਗੋ ਲਾਇਆ ਹੋਇਆ, ਜਿਹੜੇ ਇਹ ਅੱਖਰ ਵਾਲੀ ਚੀਜ਼ ਹੋ ਜਾਂਦੀ ਆ,
ਸਾਹਿਬ ਸਿੰਘ ਸੰਧੂ, ਇਹ ਜਿਹੜਾ ਸਾਹਿਬ ਸਿੰਘ ਹੈਗਾ, ਇਹ ਦੀਵਾਲੀ ਤੱਕ ਤੁਹਾਨੂੰ ਜਿੰਨੀ ਵੀ ਪਲਾਜ਼ਮਾ ਲੱਗੂਗੀ ਸਭ ਵਿੱਚੇ ਜੋਕ 'ਚ।
ਇਹ ਵੀ ਸਭ ਫ੍ਰੀ ਆ। ਮਤਲਬ ਜ਼ਿਆਦਾ ਧੱਕਾ ਕਰੀ ਜਾਂਦੇ ਬਚਣਗੇ ਤੁਹਾਨੂੰ ਦੋ ਰੁਪਈਏ।
ਉਹ ਚਾਰ ਚਾਰ ਸੌ ਚਾਰ ਸੌ ਰੁਪਈਏ ਅੱਖਰ ਲੈਂਦੇ ਨੇ ਸਾਰੇ, ਚਾਰ ਸੌ ਰੁਪਈਏ ਅੱਖਰ ਇਹ ਵਿੱਚੇ ਜਾਣਦੇ, ਵਿੱਚ ਹੀ ਜੋਕ 'ਚ
ਅੱਛਾ ਬਾਈ ਠੀਕ ਹੈ, ਇਹ ਵੀ ਵਿੱਚ ਹੀ ਸਾਰਾ। ਤੇ ਵੀ ਆਪਾਂ ਕਹਿ ਲਈ ਵੀ ਜਿੰਨੀਆਂ ਹੈਗੀਆਂ ਨੇ ਆਫਰਾਂ ਸਭ ਤੱਕ ਦੀਆਂ।
ਸਭ ਤੱਕ ਦੀ ਜਾਣਦੇ, ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਲਓ ਬਈ ਮਿੱਤਰੋ, ਮੌਕਾ ਦੀਵਾਲੀ ਤੱਕ ਹੀ ਆ, ਸਾਂਭ ਲਓ ਜੀ ਤੋਂ ਸਾਹਮਣੇ ਆ ਜਾਂਦਾ, ਬਚਤ ਵੱਡੀ ਹੋ ਰਹੀ ਆ ਹੁਣ।
ਜਿਹਤੋਂ ਸਾਹਮਣੇ ਦਾ ਸਾਂਭ ਲਓ,
ਤੇ ਬਾਈ ਕੋਈ ਹੋਰ ਆਪਣੇ ਭਰਾਵਾਂ ਨੂੰ ਸੁਨੇਹਾ ਦੇਣਾ ਹੋਵੇ?
ਇੱਕ ਵਾਰੀ ਆਪਣੇ ਲਈ ਪਹੁੰਚ ਕੇ ਦੇਖੋ, ਕੰਮ ਕਰਾ ਕੇ ਪਤਾ ਲੱਗ ਜੂਗਾ ਕੁਆਲਿਟੀ ਦਾ ਤੇ ਸਫਾਈ ਦਾ।
ਠੀਕ, ਕੁਆਲਿਟੀ ਦਾ ਜੀ,
ਠੀਕ ਹੈ, ਅੱਜ ਕੱਲ੍ਹ ਸਫਾਈ ਦਾ ਮੁੱਲ ਹੈਗਾ, ਟਰਾਲੀਆਂ ਤਾਂ ਸਾਰੀ ਬਣਾਉਂਦੇ ਨੇ ਅੱਜ ਕੱਲ੍ਹ, ਬਹੁਤ ਥਾਵੇਂ ਬਣ ਰਹੀ ਹੈਗੀ, ਪਰ ਆਪਣੇ ਕੰਮ ਤੇ ਹੋਰ ਕੰਮ 'ਚ ਬਹੁਤ ਜ਼ਿਆਦਾ ਅੰਤਰ ਹੈ।
ਠੀਕ ਹੈ ਬਾਈ, ਸਹੀ ਹੈ ਬਾਈ। ਠੀਕ ਹੈ ਵੀ ਆਪਾਂ ਕਹਿੰਦੇ ਵੀ ਦੇਖ ਜੇ ਬੰਦਾ ਇੱਕ ਵਾਰੀ ਆ ਕੇ, ਦੇਖਣ ਦਾ ਕੋਈ ਮੁੱਲ ਨਹੀਂ ਹੈਗਾ ਮਿੱਤਰੋ।
ਦੇਖ ਜੇ ਦੇਖਣ ਦਾ ਤਾਂ ਕੋਈ ਮੁੱਲ ਨਹੀਂ, ਕੋਈ ਮੁੱਲ ਨਹੀਂ। ਹਾਂ,
ਤੇ ਕਰਾਉਣਾ ਨਾ ਕਰਾਉਣਾ, ਨਾ ਕਰਾਉਣ ਵਾਲੀ ਤਾਂ ਵੈਸੇ ਗੱਲ ਹੁੰਦੀ ਉਹ ਨਹੀਂ ਹੈਗੀ, ਜਦੋਂ ਬੰਦਾ ਆ ਗਿਆ ਸਫਾਈ ਦੇਖ ਲਈ ਉਹ ਨਹੀਂ ਮੁੜਦਾ ਹੈਗਾ।
ਜਿਹੜਾ ਇੱਕ ਵਾਰੀ ਆ ਗਿਆ ਉਹ ਮੁੜਦਾ ਤਾਂ ਹੈ ਨਹੀਂਗਾ।
ਤੇ ਬਾਕੀ ਬਈ ਐਡਰੈਸ ਤੇ ਫੋਨ ਨੰਬਰ ਜ਼ਰੂਰ ਦੱਸ ਦਿਓ ਤੁਹਾਡਾ।
ਫੋਨ ਨੰਬਰ ਆਪਣਾ ਅਠਾਨਵੇਂ ਅੱਠ ਸੌ ਬਿਆਸੀ ਤਰਾਨਵੇਂ ਜ਼ੀਰੋ ਪੱਚੀ, ਤੇ ਪਿੰਡ ਆਪਣਾ ਝਨੇੜੀ ਹੈਗਾ, ਡਿਸਟ੍ਰਿਕਟ ਸੰਗਰੂਰ ਹੈ।
ਡਿਸਟ੍ਰਿਕਟ ਸੰਗਰੂਰ ਦੇ ਵਿੱਚ ਆਉਣਾ ਪਊ ਮਿੱਤਰੋ ਤੁਹਾਨੂੰ।
ਹਾਂ
ਘਰਾਚੋਂ ਦੇ ਨਾਲ ਹੀ ਪੈਂਦਾ ਪਿੰਡ ਝਨੇੜੀ, ਭਵਾਨੀਗੜ੍ਹ ਦੇ ਵੀ ਲਵੇ ਆ ਜਾਂਦਾ, ਘਰਾਚੋਂ ਦੇ ਵੀ ਲਵੇ ਆ ਜਾਂਦਾ।
ਹਾਂ,
ਉਧਰੋਂ ਮਹਿਲਾ ਚੌਂਕ ਦੇ ਘਰਾਚ ਮਹਿਲਾ ਚੌਂਕ ਤੇ ਭਵਾਨੀਗੜ੍ਹ ਦੇ ਵਿਚਾਲੇ ਰਹਿ ਜਾਂਦਾ ਹੈਗਾ।
ਵਿਚਾਲੇ ਜਿਹਾ ਆ ਜਾਂਦਾ ਹੈਗਾ।
ਤੇ ਬਾਕੀ ਨੰਬਰ ਸਕਰੀਨ ਤੇ ਵੀ ਚੱਲ ਰਿਹਾ ਜੇ ਕਿਸੇ ਭਰਾ ਨੇ।
ਘਰਾਚੋਂ ਝਨੇੜੀ ਦਾ ਬਹੁਤ ਮਸ਼ਹੂਰ ਹੈ, ਮੰਨਿਆ ਹੋਇਆ ਪਿੰਡ ਹੈ ਯਾਰ ਸਾਡਾ।
ਹਾਂ, ਮੰਨਿਆ ਹੋਇਆ ਪਿੰਡ ਹੈਗਾ ਬਾਈ। ਹੁਣ ਘਰਾਚੋਂ ਤਾਂ ਨਾਲੇ ਚੱਲਦਾ ਟ੍ਰੈਂਡਿੰਗ 'ਚ।
ਹਾਂ,
ਤੇ ਬਾਕੀ ਬਾਈ ਸਕਰੀਨ ਤੇ ਨੰਬਰ ਚੱਲੇ ਜਾਂਦਾ, ਜੇ ਕਿਸੇ ਭਰਾ ਨੇ ਟਰਾਲੀ ਕਰਵਾਉਣੀ ਹੋਵੇ, ਇੱਛਾ ਦਿਮਾਗ 'ਚ ਹੈਗੀ ਆ ਵੀ ਕਰਾਉਣੀ ਆ, ਤਾਂ ਇੱਕ ਵਾਰ ਗੇੜਾ ਜ਼ਰੂਰ ਮਾਰ ਕੇ ਜਾਇਓ। ਬਾਕੀ ਤੁਸੀਂ ਕਹਾ ਆਪਾਂ ਕਹਿ ਲਈਏ ਮੁੜਨ ਵਾਲਾ ਤਾਂ ਕੰਮ ਹੁੰਦਾ ਹੀ ਨਹੀਂਗਾ ਉਦੋਂ ਬਾਅਦ।
ਮੁੜਨ ਵਾਲਾ ਤਾਂ ਕੰਮ ਹੀ ਨਹੀਂ ਹੁੰਦਾ ਫਿਰ।
ਤੇ ਠੀਕ ਆ ਵੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।